ਨਗਰ ਨਿਗਮ ਪਟਿਆਲਾ ਵੱਲੋਂ ਸ਼੍ਰੀ ਆਦਿੱਤਿਆ ਡੇਚਰਵਾਲ, ਕਮਿਸ਼ਨਰ ਨਗਰ ਨਿਗਮ ਪਟਿਆਲਾ ਦੀ ਸਰਪ੍ਰਸਤੀ ਹੇਠ ਸਫਾਈ ਅਪਣਾਓ ਬਿਮਾਰੀ ਭਜਾਓ ਵਿਸ਼ੇਸ਼ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਜਾਗਰੂਕਤਾ ਮੁਹਿੰਮ ਵਿੱਚ ਬਤੌਰ ਮੁੱਖ ਮਹਿਮਾਨ ਸੰਯੁਕਤ ਕਮਿਸ਼ਨਰ ਸ਼੍ਰੀ ਬਬਨਦੀਪ ਸਿੰਘ ਵਾਲੀਆ ਨੇ ਸ਼ਿਰਕਤ ਕੀਤੀ। ਬਤੌਰ ਵਿਸ਼ੇਸ਼ ਮਹਿਮਾਨ ਸ਼੍ਰੀਮਤੀ ਜਸਵੀਰ ਕੌਰ, ਹੈਲਥ ਅਫਸਰ, ਸ਼੍ਰੀ ਜੇਪੀ ਸਿੰਘ, ਨਿਗਰਾਨ ਇੰਜੀਨੀਅਰ, ਸ਼੍ਰੀ ਮੋਹਿਤ ਜਿੰਦਲ, ਸੈਨੇਟਰੀ ਇੰਸਪੈਕਟਰ ਨੇ। ਇਸ ਮੌਕੇ ਬੋਲਦਿਆਂ ਬਬਨਦੀਪ ਸਿੰਘ ਵਾਲੀਆ ਨੇ ਦੱਸਿਆ ਕਿ ਇਸ ਮੁਹਿੰਮ ਦਾ ਮੁੱਖ ਉਦੇਸ਼ ਸ਼ਹਿਰ ਨੂੰ ਬਰਸਾਤੀ ਮੌਸਮ ਵਿੱਚ ਬਿਮਾਰੀਆਂ ਦੇ ਪ੍ਰਕੋਪ ਤੋਂ ਬਚਾਉਣਾ ਹੈ। ਉਹਨਾਂ ਨੇ ਕਿਹਾ ਕਿ ਇਸ ਅਭਿਆਨ ਦੇ ਤਹਿਤ ਨਗਰ ਨਿਗਮ ਵੱਲੋਂ ਸ਼ਹਿਰ ਦੇ ਹੌਟ ਸਪੌਟਾਂ ਨੂੰ ਚਿੰਨ੍ਹਤ ਕਰਕੇ ਵੱਖ-ਵੱਖ ਟੀਮਾਂ ਨੂੰ ਉੱਥੇ ਭੇਜਿਆ ਗਿਆ, ਜਿੱਥੇ ਪਾਣੀ ਦੇ ਜਮ੍ਹਾਂ ਹੋਏ ਸਟੋਰ ਦੇ ਕਾਰਨ ਡੇਂਗੂ, ਡਾਇਰੀਆ, ਮਲੇਰੀਆ ਅਤੇ ਚਿਕਨਗੁਨੀਆ ਵਰਗੀਆਂ ਬਿਮਾਰੀਆਂ ਫੈਲਣ ਦਾ ਖਤਰਾ ਹੈ। ਇਸ ਮੌਕੇ ਟੀਮਾਂ ਵੱਲੋਂ ਲੋਕਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਸੁਰੱਖਿਅਤ ਰਹਿਣ ਲਈ ਜ਼ਰੂਰੀ ਉਪਾਅ ਬਾਰੇ ਜਾਣਕਾਰੀ ਦਿੱਤੀ ਗਈ। ਟੀਮਾਂ ਵੱਲੋਂ ਪਾਣੀ ਦੇ ਸੈਂਪਲ ਟੈਸਟ ਲਈ ਭਰੇ ਗਏ ਤੇ ਲੋਕਾਂ ਨੂੰ ਬਿਮਾਰੀਆਂ ਦੀ ਰੋਕਥਾਮ ਲਈ ਸੁਝਾਅ ਦਿੱਤੇ ਗਏ। ਨਗਰ ਨਿਗਮ ਵੱਲੋਂ ਗੁਰਦੁਆਰਾ ਬਡੂੰਗਰ ਵਿਖੇ ਇੱਕ ਨੁੱਕੜ ਨਾਟਕ ਦਾ ਆਯੋਜਨ ਵੀ ਕੀਤਾ ਗਿਆ।
ਬਿਮਾਰੀ ਫੈਲੀ ਹੋਈ ਹੈ ਆਪਣੇ ਪਟਿਆਲਾ ਸ਼ਹਿਰ ਦੇ ਵਿੱਚ, ਬਹੁਤ ਹੀ ਗੰਭੀਰ ਹੈਗੀ ਹੈ। ਗੰਦਾ ਪਾਣੀ ਪੀਣ ਦੇ ਨਾਲ ਜਿਹੜੀ ਫੈਲ ਰਹੀ ਹੈ। ਅਸੀਂ ਤੁਹਾਨੂੰ ਸਿਰਫ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਤੁਸੀਂ ਅੱਗੇ ਵੀ ਇਹ ਜਾ ਕੇ ਮੈਸੇਜ ਦੇਣਾ ਹੈਗਾ ਕਿ ਤੁਸੀਂ ਜਦੋਂ ਵੀ ਰੋਟੀ ਬਣਾ ਰਹੇ ਹੋ ਜਾਂ ਖਾਣਾ ਖਾ ਰਹੇ ਹੋ, ਉਸ ਤੋਂ ਪਹਿਲਾਂ ਹੱਥ ਧੋਣੇ ਹੀ ਧੋਣੇ ਨੇ, ਠੀਕ ਹੈ ਜੀ। ਔਰ ਇਸ ਸੀਜ਼ਨ ਦੇ ਵਿੱਚ, ਡਾਇਰੀਆ ਦੇ ਸੀਜ਼ਨ ਦੇ ਵਿੱਚ, ਚਾਹੇ ਤੁਸੀਂ ਫਿਲਟਰ ਵੀ ਲੱਗਾ ਹੋਇਆ ਪਾਣੀ, ਉਹ ਵੀ ਤੁਸੀਂ ਉਬਾਲ ਕੇ ਹੀ ਰੱਖਣਾ ਹੈ ਤੇ ਉਹਨੂੰ ਠੰਡਾ ਕਰਕੇ ਪੀਣਾ ਹੈ। ਇਹ ਜੇ ਚੀਜ਼ਾਂ ਨੇ, ਥੋੜ੍ਹੀ ਥੋੜ੍ਹੀ ਚੀਜ਼ਾਂ ਨੇ, ਆਪਾਂ ਇਹਨੂੰ ਧਿਆਨ ਦੇਵਾਂਗੇ ਤਾਂ ਆਪਣੀ ਜਿਹੜੀ ਹੈਲਥ ਹੈਗੀ ਆ, ਆਪਣੇ ਹੱਥ 'ਚ ਹੈਗੀ ਹੈ, ਉਹਨੂੰ ਆਪਾਂ ਬਚਾਅ ਕਰ ਸਕਦੇ ਹਾਂ। ਤੇ ਆਪਣੇ ਘਰਾਂ ਦੇ ਵਿੱਚ ਸਾਫ਼ ਸਫਾਈ ਰੱਖੋ ਤੇ ਹੁਣ ਮੱਛਰ ਵੀ ਫੈਲਦਾ ਪਿਆ ਹੈ ਤੇ ਉਹਦੇ ਲਈ ਸਪਰੇਅ ਕਰਵਾਓ, ਠੀਕ ਹੈ ਜੀ। ਤੇ ਪਾਣੀ ਖੜ੍ਹਾ ਨਾ ਹੋਣ ਦਿਓ, ਆਲੇ ਦੁਆਲੇ ਸਫਾਈ ਰੱਖੋ। ਘਰ ਦੇ ਬਾਹਰ ਜਾ ਰਹੇ ਹੋ ਤਾਂ ਪੂਰੇ ਕੱਪੜੇ ਪਾ ਕੇ ਜਾਓ। ਬੱਚਿਆਂ ਨੂੰ ਵੀ ਬਚਾਓ ਕਿ ਉਹ ਪੂਰੇ ਕੱਪੜੇ ਪਾ ਕੇ ਬਾਹਰ ਜਾਣ ਤੇ ਖੇਡਣ। ਤੇ ਆਪਣੇ ਜੇ ਕੋਈ ਮੱਛਰਾਂ ਨੂੰ ਭਜਾਉਣ ਵਾਸਤੇ ਕਰੀਮ ਹੁੰਦੀ ਹੈ ਇੱਕ, ਉਹ ਤੁਸੀਂ ਲਗਾ ਕੇ ਵੀ ਬਾਹਰ ਜਾ ਸਕਦੇ ਹੋ। ਤੇ ਹੋਰ ਇਹ ਆਪਣੇ ਮੱਛਰ ਨੂੰ ਭਜਾਉਣ ਵਾਸਤੇ ਜਿਹੜੀ ਆਪਣੀ ਨਗਰ ਨਿਗਮ ਵੱਲੋਂ ਟੀਮ ਆਉਂਦੀ ਹੈ, ਫੋਗਿੰਗ ਕਰਾਉਂਦੀ ਹੈ, ਤੇ ਉਹਨਾਂ ਨੂੰ ਤੁਸੀਂ ਸਪੋਰਟ ਕਰਿਆ ਕਰੋ, ਠੀਕ ਹੈ ਜੀ। ਤੇ ਕੋਸ਼ਿਸ਼ ਕਰੋ ਕਿ ਘਰ ਦੇ ਵਿੱਚ ਜਿਹੜੇ ਕੂਲਰ ਨੇ ਜਾਂ ਟੁੱਟਾ ਭੱਜਾ ਸਮਾਨ ਪਿਆ ਕਿਤੇ ਵੀ ਪਿਆ, ਉਹਦੇ ਵਿੱਚ ਪਾਣੀ ਨਾ ਖੜ੍ਹਾ ਹੋਵੇ ਤੇ ਕੂਲਰ ਨੂੰ ਸਾਫ਼ ਕਰੋ। ਪੂਰੇ ਹਫਤੇ ਵਿੱਚ ਇੱਕ ਦਿਨ ਇੱਦਾਂ ਦਾ ਕਰੋ ਕਿ ਸਾਰਾ ਚੀਜ਼ਾਂ ਨੂੰ ਸੁਕਾਓ, ਤਾਂ ਕਿ ਉਹ ਮੱਛਰ ਦਾ ਲਾਰਵਾ ਨਾ ਪਨਪੇ, ਠੀਕ ਹੈ ਜੀ। ਤਾਂ ਕਿ ਆਪਣੀ ਜਿਹੜੀ ਆਪਾਂ ਆਪਣਾ ਬਚਾਅ ਸਾਡੇ ਹੱਥ ਵਿੱਚ ਹੈਗਾ।